ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 8, ਪੁਆੜਾ ਪ੍ਰਿੰਟ ਦਾ। ਮਾਂ ਪਿਓ ਤੇ ਗੁਰਦੇਵ ਦਾ ਕੋਈ ਮੋੜ ਨਾ ਸਕੇ ਅਹਿਸਾਨ, ਦਾਤਾ ਤੇ ਭਗਤ ਸੂਰਮਾ ਹੁੰਦੇ ਹਰ ਯੁੱਗ ਵਿੱਚ ਮਹਾਨ। ਮੇਰੇ ਪਿੰਡ ਦਾ ਇੱਕ ਮੁੰਡਾ ਮੈਥੋਂ ਇੱਕ ਸਾਲ ਪਹਿਲਾਂ 6ਵੀਂ ਜਮਾਤ ਪਾਸ ਕਰਕੇ 7ਵੀਂ ਤੇ 8ਵੀਂ ਦੋਵੇਂ ਇੱਕ ਸਾਲ ਵਿੱਚ ਪਾਸ ਕਰਨ ਦੇ ਚੱਕਰ ਵਿੱਚ ਪੈ ਗਿਆ। ਉਸ ਦਾ ਵੱਡਾ ਭਰਾ ਉਸ ਤੋਂ ਦੋ ਜਮਾਤਾਂ ਅੱਗੇ ਸੀ। ਸਾਰੇ ਪਿੰਡ ਵਿੱਚ ਚਰਚਾ ਹੁੰਦੀ ਬਈ ਹੌਲਦਾਰ ਦੇ ਮੁੰਡੇ ਪੜ੍ਹਨ ਵਿੱਚ ਲਾਇਕ ਨੇ, ਇੱਕ ਇੱਕ ਸਾਲ ਵਿੱਚ ਦੋ ਦੋ ਜਮਾਤਾਂ ਪਾਸ ਕਰਦੇ ਨੇ, ਜਦੋਂ ਕਿ ਹੋਰ ਮੁੰਡੇ ਕਦੀ ਦੋ ਦੋ ਸਾਲਾਂ ਵਿੱਚ ਇੱਕ ਜਮਾਤ ਪਾਸ ਕਰਦੇ ਨੇ। ਵੱਡਾ ਭਰਾ ਛੋਟੇ ਭਰਾ ਨੂੰ ਪੜ੍ਹਾਉਣ ਲਈ ਕਈ ਵਾਰੀ ਹੰਟਰ ਵੀ ਮਾਰਦਾ, ਪਰ ਉਹਨਾਂ ਮਾਂ ਦੇ ਪੁੱਤਾਂ ਨੇ ਕਰਕੇ ਵਿਖਾ ਦਿੱਤੀ। ਵੱਡਾ 10ਵੀਂ ਵਿੱਚੋਂ ਤੇ ਛੋਟਾ 8ਵੀਂ ਵਿੱਚੋਂ ਪਾਸ ਹੋ ਗਿਆ। ਭਾਵੇਂ ਅੱਗੇ ਜਾ ਕੇ ਅੱਗਾ ਦੌੜ ਪਿੱਛਾ ਚੌੜ ਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਿਆ। ਖੁੰਡਾਂ ਤੇ ਬੈਠੇ ਲੋਕ ਜਦੋਂ ਇਹ ਗੱਲ ਸੁਣਦੇ ਕਿ ਹੌਲਦਾਰ ਦੇ ਮੁੰਡੇ ਲਾਇਕ ਨੇ, ਤਾਂ ਮੇਰੇ ਬਾਰੇ ਕਈ ਮਨਚਲੇ ਬਹੁਤ ਅੱਛੇ ਵਿਚਾਰ ਨਾ ਪ੍ਰਗਟ ਕਰਦੇ। ਉਹਨਾਂ ਦਾ ਕਾਰਨ ਇਹ ਵੀ ਸੀ ਕਿ ਮੇਰੇ ਸਿਰ ਤੇ ਮੇਰੇ ਮਾਤਾ-ਪਿਤਾ ਨਹੀਂ ਸਨ। ਨਾਨਕੇ ਘਰ ਪੜ੍ਹਦੇ ਸੀ। ਨਾਨਕੇ ਦੋਹਤੇ ਨੂੰ ਲਾਡ ਵੱਧ ਕਰਦੇ ਹਨ ਤੇ ਘੂਰਦੇ ਘੱਟ ਹਨ। ਇਸ ਲਈ ਕਈ ਵਾਰ ਲਾਡ ਕਰਨਾ ਉਲਟਾ ਵੀ ਪੈ ਜਾਂਦਾ ਹੈ। ਮੈਨੂੰ ਬਚਪਨ ਵਿੱਚ ਗੋਰਾ ਰੰਗ ਤੇ ਭੂਰੇ ਵਾਲ ਹੋਣ ਕਰਕੇ ਪਿੰਡ ਵਿੱਚ ਭੂਰਾ ਹੀ ਕਹਿੰਦੇ ਸਨ। ਖੁੰਡਾਂ ਤੇ ਬੈਠੇ ਇੱਕ ਬੰਦੇ ਨੇ ਕਿਹਾ, ਬਈ ਭੂਰੇ ਦਾ ਕੀ ਬਣੂ? ਦੂਸਰੇ ਨੇ ਕਿਹਾ, ਉਹ ਇਹ ਬਸ ਖੁੰਡਾਂ ਤੇ ਤਾਸ਼ ਹੀ ਕੁੱਟਿਆ ਕਰੂ, ਸਕੂਲ ਵੱਲ ਤਾਂ ਇਹ ਮੂੰਹ ਕਰਦਾ ਹੀ ਨਹੀਂ ਤੇ ਨਾ ਇਸ ਨੂੰ ਕਿਸੇ ਦਾ ਡਰ ਭੌ। ਮੈਨੂੰ ਸੁਣ ਕੇ ਗੁੱਸਾ ਵੀ ਆਇਆ, ਪਰ ਗੱਲ ਵਿੱਚ ਕੁਝ ਸੱਚਾਈ ਸੀ, ਭਾਵੇਂ ਚੁੱਭਵੀਂ ਸੀ। ਮੈਂ 6ਵੀਂ ਜਮਾਤ ਪਾਸ ਕਰਕੇ 7ਵੀਂ ਵਿੱਚ ਛੱਡ ਦਿੱਤੀ ਤੇ ਸਿੱਧੀ 8ਵੀਂ ਜਮਾਤ ਦੀ ਤਿਆਰੀ ਸ਼ੁਰੂ ਕਰ ਦਿੱਤੀ। ਸਾਡੇ ਨਾਲ ਲੱਗਦੇ ਪਿੰਡ ਭਾਈ ਕੀ ਪਿਸ਼ੌਰ ਵਿੱਚ ਕਈ ਮਾਸਟਰ ਰਹਿੰਦੇ ਸਨ ਜੋ ਸ਼ਾਮ ਵੇਲੇ ਟਿਊਸ਼ਨ ਪੜ੍ਹਾਇਆ ਕਰਦੇ ਸਨ। ਮੈਂ ਮਾਸਟਰ ਨਿਰੰਜਨ ਦਾਸ ਜੀ, ਜੋ ਪਿੰਡ ਦੇ ਵਿਚਕਾਰ ਸੂਬੇਦਾਰ ਦੀ ਹਵੇਲੀ ਵਿੱਚ ਕਿਰਾਏ ਤੇ ਰਹਿੰਦੇ ਸਨ, ਉਹਨਾਂ ਕੋਲ 8ਵੀਂ ਦੇ ਸਾਰੇ ਸਬਜੈਕਟਾਂ ਦੀ ਟਿਊਸ਼ਨ ਰੱਖ ਲਈ। ਉਹ ਮਹਾਜਨ ਬਰਾਦਰੀ ਨਾਲ ਸੰਬੰਧ ਰੱਖਦੇ ਸਨ। ਨਰਮ ਸੁਭਾਅ, ਕੰਮ ਵਿੱਚ ਮਸਤ, ਘੱਟ ਬੋਲਣਾ, ਕੰਮ ਵੱਧ ਕਰਨਾ, ਘਰ ਦਾ ਕੰਮ ਧੰਦਾ। ਉਸ ਦੀ ਪਤਨੀ ਸ਼ੀਲਾ ਦੇਵੀ, ਜੋ ਸੁਭਾਅ ਦੀ ਗੁੱਸੈਲੀ ਤੇ ਸਰੀਰ ਦੀ ਲੰਬੀ ਭਾਰੀ, ਦੋ ਬੱਚਿਆਂ ਦੀ ਮਾਂ ਸੀ। ਉਹਨਾਂ ਦੀ ਰਿਹਾਇਸ਼ ਹਵੇਲੀ ਵਿੱਚ ਹੋਣ ਕਰਕੇ ਉਹ ਜ਼ਿਆਦਾਤਰ ਆਪਣੇ ਬੱਚਿਆਂ ਨਾਲ ਉੱਪਰ ਹੀ ਰਹਿੰਦੀ। ਮੈਂ ਕਈ ਵਾਰ ਟਿਊਸ਼ਨ ਫੀਸ ਤੋਂ ਇਲਾਵਾ ਗੰਨੇ, ਛੱਲੀਆਂ, ਮੂਲੀਆਂ, ਸ਼ਲਗਮ, ਸਾਗ, ਮੂੰਗਫਲੀ, ਛੋਲੂਆ, ਦੁੱਧ ਆਦਿ ਵੀ ਲੈ ਜਾਂਦਾ ਸੀ। ਅਧਿਆਪਕ ਨੂੰ ਗੁਰੂ ਦਾ ਦਰਜਾ ਹਾਸਲ ਹੈ, ਭਾਵੇਂ ਟਿਊਸ਼ਨ ਤੇ ਪੜ੍ਹਾਉਂਦਾ ਹੋਵੇ। ਜਿੰਨੀ ਦੇਰ ਤੱਕ ਵਿਦਿਆਰਥੀ ਅਧਿਆਪਕ ਦਾ ਦਿਲੋਂ ਆਦਰ ਅਤੇ ਸਤਿਕਾਰ ਨਹੀਂ ਕਰਦਾ, ਉਨੀ ਦੇਰ ਤੱਕ ਵਿੱਦਿਆ ਹਾਸਲ ਨਹੀਂ ਕਰ ਸਕਦਾ। ਮੇਰੇ ਅੰਦਰ ਇੱਕ ਖੁੰਦਕ ਵੀ ਸੀ ਕਿ ਹੌਲਦਾਰ ਦੇ ਮੁੰਡਿਆਂ ਦੀ ਹਰ ਕੋਈ ਮੁੰਡਾ ਕਿਉਂ ਰੀਸ ਨਹੀਂ ਕਰਦਾ। ਮਾਸਟਰ ਜੀ ਦੀ ਧਰਮ ਪਤਨੀ ਵੀ ਮੈਨੂੰ ਆਪਣੇ ਬੱਚਿਆਂ ਵਾਂਗ ਹੀ ਲਾਡ ਕਰਦੀ ਸੀ। ਘਰ ਵਿੱਚ ਉਹਨਾਂ ਕੋਈ ਮਿੱਠੀ ਚੀਜ਼ ਬਣਾਉਣੀ ਤਾਂ ਮੈਨੂੰ ਕੌਲੀ ਵਿੱਚ ਪਾ ਕੇ ਬਰਾਬਰ ਬਰਾਬਰ ਦੇਣੀ। ਇੱਕ ਕਿਸਮ ਦੀ ਪਰਿਵਾਰਕ ਸਾਂਝ ਹੀ ਬਣ ਗਈ ਸੀ।
ਗਰਮੀਆਂ ਦੇ ਦਿਨਾਂ ਵਿੱਚ ਮਾਸਟਰ ਜੀ ਮੈਨੂੰ ਕੁਝ ਕੰਮ ਦੇ ਕੇ ਕੁਝ ਦੂਰੀ ਤੇ ਕਿਸੇ ਹੋਰ ਮਾਸਟਰ ਦੇ ਘਰ ਚਲੇ ਗਏ। ਮੈਂ ਆਪਣਾ ਕੰਮ ਕਰ ਰਿਹਾ ਸੀ। ਮਾਸਟਰ ਜੀ ਦੀ ਧਰਮ ਪਤਨੀ ਸ਼ੀਲਾ ਦੇਵੀ ਦਾਤ ਲੈ ਕੇ ਸਾਗ ਕੱਟ ਰਹੀ ਸੀ। ਉਸ ਨੇ ਘਰ ਵਿੱਚ ਸਹਿਜ ਅਵਸਥਾ ਵਿੱਚ ਹੀ ਆਪਣਾ ਬਲਾਊਜ਼ ਤੇ ਪੇਟੀਕੋਟ ਪਾਇਆ ਹੋਇਆ ਸੀ। ਇੱਕ ਭਰਿੰਡ ਦਰਵਾਜ਼ੇ ਰਾਹੀਂ ਅੰਦਰ ਆਣ ਵੜੀ। ਉਹ ਭਿਣਕਦੀ ਹੋਈ ਮਾਸਟਰ ਜੀ ਦੀ ਪਤਨੀ ਦੇ ਸਿਰ ਤੇ ਬੈਠ ਗਈ। ਉਸ ਨੂੰ ਭਿਣਕਣਾਹਟ ਜਿਹੀ ਹੋਈ। ਉਸ ਨੇ ਸਿਰ ਤੇ ਹੱਥ ਮਾਰਿਆ, ਭਰਿੰਡ ਹੱਥ ਨਾਲ ਲੱਗ ਗਈ। ਹੱਥ ਤੇ ਬੈਠੀ ਭਰਿੰਡ ਮਾਸਟਰ ਜੀ ਦੀ ਵਹੁਟੀ ਨੂੰ ਨਜ਼ਰ ਨਹੀਂ ਪਈ। ਉਸ ਨੇ ਇੱਕਦਮ ਆਪਣਾ ਪੇਟੀਕੋਟ ਸੰਭਾਲਣ ਦੀ ਕੋਸ਼ਿਸ਼ ਕੀਤੀ। ਭਰਿੰਡ ਉਸ ਦੀ ਛਾਤੀ ਤੇ ਬੈਠ ਗਈ। ਉਹ ਇੱਕਦਮ ਘਬਰਾ ਗਈ। ਉਸ ਨੇ ਆਪਣਾ ਹੱਥ ਮਾਰ ਕੇ ਪਰਾਂ ਕਰਨ ਦੀ ਕੋਸ਼ਿਸ਼ ਕੀਤੀ। ਭਰਿੰਡ ਬਲਾਊਜ਼ ਦੇ ਅੰਦਰ ਉਸ ਦੀਆਂ ਛਾਤੀਆਂ ਦੀ ਵਿਚਕਾਰ ਘਾਟੀ ਵਿੱਚ ਚਲੀ ਗਈ। ਹੁਣ ਮਾਸਟਰ ਜੀ ਦੀ ਪਤਨੀ ਉੱਚੀ ਉੱਚੀ ਕਿਲਕਾਰੀਆਂ ਮਾਰਨ ਲੱਗੀ ਤੇ ਉਹ ਇੱਕਦਮ ਫਰਸ਼ ਤੇ ਲਿਟ ਗਈ। ਉਸ ਦੀ ਸ਼ੁੱਧ-ਬੁੱਧ ਹਿੱਲ ਗਈ। ਮੇਰੇ ਲਈ ਭਾਵੇਂ ਇਹ ਕੋਈ ਵੱਡੀ ਖਾਸ ਗੱਲ ਨਹੀਂ ਸੀ, ਪਰੰਤੂ ਮੈਂ ਭਰਿੰਡ ਨੂੰ ਫੜਨ ਲਈ ਜਾਂ ਮਾਰਨ ਲਈ ਆਪਣੇ ਅਧਿਆਪਕ ਦੀ ਬੀਵੀ ਦੇ ਅੰਗਾਂ ਨੂੰ ਸਪਰਸ਼ ਨਹੀਂ ਕਰ ਸਕਦਾ ਸੀ। ਰੌਲਾ ਸੁਣ ਕੇ ਬੱਚੇ ਵੀ ਰੋਣ ਲੱਗੇ। ਇੱਕ ਛੋਟਾ ਬੱਚਾ ਟਿੰਕੂ ਭੱਜ ਕੇ ਮਾਸਟਰ ਜੀ ਨੂੰ ਬੁਲਾ ਲਿਆ। ਉਧਰੋਂ ਸ਼ੀਲਾ ਦੇਵੀ ਜੀ ਫਰਸ਼ ਤੇ ਲਿਟੇ ਪਏ ਇੱਧਰ ਉੱਧਰ ਪਾਸੇ ਲੈ ਰਹੇ ਤੇ ਕਿਲਕਾਰੀਆਂ ਮਾਰੀ ਜਾ ਰਹੇ ਸਨ। ਮੈਂ ਲਾਚਾਰ ਤੇ ਮੂਕ ਦਰਸ਼ਕ ਬਣ ਕੇ ਹੱਕਾ ਬੱਕਾ ਜਿਹਾ ਬਣਿਆ ਬੈਠਾ ਸੋਚ ਰਿਹਾ ਸੀ ਕਿ ਮੈਂ ਕੀ ਕਰਾਂ। ਮਾਸਟਰ ਜੀ ਇਹ ਸੀਨ ਵੇਖ ਕੇ ਘਬਰਾ ਗਏ। ਮੈਨੂੰ ਕਹਿਣ ਲੱਗੇ, ਕੀ ਗੱਲ ਹੋ ਗਈ? ਮੈਂ ਦੱਸਿਆ, ਬੀਬੀ ਜੀ ਦੇ ਭਰਿੰਡ ਲੜ ਗਈ ਹੈ, ਕੋਈ ਐਡੀ ਵੱਡੀ ਗੱਲ ਨਹੀਂ। ਮਾਸਟਰ ਜੀ ਨੇ ਆਪਣੀ ਪਤਨੀ ਨੂੰ ਪੁੱਛਿਆ, ਕਿੱਥੇ ਲੜੀ ਹੈ? ਉਸਨੇ ਰੋਂਦੀ ਰੋਂਦੀ ਨੇ ਦੱਸਿਆ, ਭਰਿੰਡ ਅਜੇ ਵੀ ਬਲਾਊਜ਼ ਵਿੱਚ ਹੈ, ਡੰਗ ਮਾਰ ਰਹੀ ਹੈ। ਮੈਥੋਂ ਘਟਨਾ ਵੇਖ ਕੇ ਰਿਹਾ ਨਾ ਗਿਆ। ਮੈਂ ਕਿਹਾ, ਮਾਸਟਰ ਜੀ, ਮੈਂ ਭਰਿੰਡ ਨੂੰ ਮਾਰ ਸਕਦਾ ਜੇ ਤੁਸੀਂ ਬੁਰਾ ਨਾ ਮੰਨੋ। ਉਸਨੇ ਕਿਹਾ, ਕਿਵੇਂ? ਮੈਂ ਦੱਸਿਆ, ਬੀਬੀ ਜੀ ਦੇ ਬਲਾਊਜ਼ ਵਿੱਚ ਹੱਥ ਪਾ ਕੇ ਮੈਂ ਭਰਿੰਡ ਨੂੰ ਉੱਥੋਂ ਹੀ ਮਸਲ ਕੇ ਮਾਰ ਦੂੰ। ਮਾਸਟਰ ਜੀ ਬੋਲੇ, ਬੇਟਾ ਸ਼ਰਮਾ ਨਾ, ਬੀਬੀ ਜੀ ਤੇਰੀ ਮੰਮੀ ਸਮਾਨ ਨੇ, ਤੂੰ ਸ਼ਰਮਾ ਨਾ, ਭਰਿੰਡ ਨੂੰ ਮਾਰ ਦੇ। ਮੈਂ ਇੱਕਦਮ ਜੱਟ ਪੁਣਾ ਵਿਖਾਉਂਦੇ ਹੋਏ ਭਰਿੰਡ ਟੋਹ ਲਈ, ਜੋ ਕਿ ਸ਼ੀਲਾ ਦੇਵੀ ਜੀ ਦੀ ਕੱਛ ਵਿੱਚ ਬਲਾਊਜ਼ ਵਿੱਚ ਚਿੰਬੜੀ ਪਈ ਸੀ। ਮੈਂ ਭਰਿੰਡ ਮਸਲ ਕੇ ਮਾਰ ਕੇ ਬਾਹਰ ਕੱਢੀ। ਬੀਬੀ ਜੀ ਦੇ ਇੱਕ ਦੋ ਥਾਂ ਤੇ ਸੋਜਿਸ਼ ਸੀ। ਭਰਿੰਡ ਦਾ ਕੰਡਾ ਕੱਢਿਆ ਤੇ ਕੰਨ ਵਿੱਚ ਉਂਗਲੀ ਪਾ ਕੇ ਥੋੜ੍ਹੀ ਥੋੜ੍ਹੀ ਮੈਲ ਸੋਜਿਸ਼ ਵਾਲੀ ਥਾਂ ਲਾ ਦਿੱਤੀ। ਮਾਸਟਰ ਜੀ ਦੀ ਪਤਨੀ ਨੂੰ ਕੁਝ ਧਰਵਾਸ ਹੋਇਆ। ਘਰ ਵਿੱਚ ਜੋ ਸੰਤਾਪ ਵਰਗੀ ਸਥਿਤੀ ਹੋਈ ਪਈ ਸੀ, ਉਹ ਠੀਕ ਹੋ ਗਈ। ਅਗਲੇ ਦਿਨ ਮੈਂ ਜਦੋਂ ਫੇਰ ਪੜ੍ਹਨ ਲਈ ਆਇਆ, ਮਾਸਟਰ ਜੀ ਦੀ ਪਤਨੀ ਨੇ ਮੈਨੂੰ ਆਖਿਆ, ਕਾਕਾ ਤੂੰ ਸਾਡੇ ਘਰ ਦਾ ਮੈਂਬਰ ਹੈ, ਮੇਰਾ ਬੱਚਾ, ਹੁਣ ਤੂੰ ਟਿਊਸ਼ਨ ਫੀਸ ਨਹੀਂ ਦੇਣੀ। ਮਾਸਟਰ ਜੀ ਨਾਲ ਮੇਰੀ ਗੱਲ ਹੋ ਗਈ ਹੈ। ਮੈਂ ਕਿਹਾ, ਬੀਬੀ ਜੀ ਨਹੀਂ, ਸਾਡੇ ਘਰ ਦੇ ਨਹੀਂ ਮੰਨਣੇ। ਮੇਰੇ ਨਾਨਾ ਜੀ ਕਹਿੰਦੇ ਹੁੰਦੇ ਨੇ ਕਿ ਮਾਸਟਰ ਕੋਲੋਂ ਵਿੱਦਿਆ ਮੁਫਤ ਨਹੀਂ ਪੜ੍ਹਨੀ ਚਾਹੀਦੀ, ਗੁਣ ਹਾਸਲ ਕਰਨ ਲੱਗੇ ਕੁਝ ਕੋਲੋਂ ਜ਼ਰੂਰ ਦੇਣਾ ਹੁੰਦਾ। ਨਾਲੇ ਬੀਬੀ ਜੀ ਤੁਹਾਡੇ ਕਿਹੜੇ ਹਲ ਚੱਲਦੇ ਨੇ, ਤੁਸੀਂ ਬੱਚੇ ਪਾਲਣੇ ਨੇ। ਬਸ ਮੇਰੇ ਤੇ ਇਹੋ ਪਰ ਉਪਕਾਰ ਕਰਨਾ ਕਿ ਪਿੰਡ ਵਿੱਚ ਮੇਰੀ ਜ਼ਿੱਦ ਹੋਈ ਹੈ ਕਿ ਮੈਂ ਹਰ ਹਾਲਤ ਵਿੱਚ ਪਾਸ ਹੋਣਾ ਹੈ। ਮਾਸਟਰ ਜੀ ਨੂੰ ਇਹ ਕਹਿ ਦੇਣਾ ਕਿ ਮੇਰਾ ਸਾਰਾ ਸਿਲੇਬਸ ਪੂਰਾ ਕਰਵਾ ਕੇ ਮੇਰੇ ਟੈਸਟ ਲੈਣ ਤਾਂ ਜੋ ਮੈਂ ਹਰ ਹਾਲਤ ਵਿੱਚ ਪਾਸ ਹੋ ਸਕਾਂ। ਮਾਸਟਰ ਜੀ ਨੇ ਮੈਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪੜ੍ਹਾਇਆ ਤੇ ਸਕੂਨ ਦਿੱਤਾ ਹੈ। ਮੈਨੂੰ ਪੇਪਰ ਤੋਂ ਪਹਿਲਾਂ ਕੋਈ ਜ਼ਰੂਰੀ ਸਵਾਲ ਵੀ ਦੱਸ ਦਿੱਤੇ। ਬੋਰਡ ਦਾ 8ਵੀਂ ਦਾ ਪਰਚਾ ਸੀ। ਮੈਂ ਉਹਨਾਂ ਦੀ ਅਪਾਰ ਕਿਰਪਾ ਨਾਲ ਹੌਲਦਾਰ ਦੇ ਮੁੰਡੇ ਵਾਂਗ ਇੱਕ ਸਾਲ ਵਿੱਚ 2 ਜਮਾਤਾਂ ਪਾਸ ਕਰ ਗਿਆ। ਜਦੋਂ ਵੀ ਮੈਂ ਕਦੇ ਉਸ ਘਰ ਕੋਲ ਦੀ ਲੰਘਦਾ, ਹਵੇਲੀ ਵੇਖ ਕੇ ਭਰਿੰਡ ਦੀ ਗੱਲ ਮੇਰੀ ਯਾਦ ਆ ਜਾਂਦੀ।
ਜਦੋਂ ਮੈਂ ਪਾਸ ਹੋ ਕੇ ਮਾਸਟਰ ਜੀ ਦੇ ਘਰ ਖੋਏ ਦੀਆਂ ਪਿੰਨੀਆਂ ਦਾ ਡੱਬਾ ਲੈ ਕੇ ਗਿਆ, ਮੈਨੂੰ ਵੇਖ ਕੇ ਉਹ ਸਾਰਾ ਟੱਬਰ ਖੁਸ਼ ਹੋਇਆ। ਮੈਨੂੰ ਕਹਿਣ ਲੱਗੇ, ਕਿਉਂ ਹੁਣ ਤੇਰੀ ਜ਼ਿੱਦ ਪੂਰੀ ਹੋ ਗਈ ਪਿੰਡ ਦੇ ਸ਼ਰੀਕਾਂ ਵਿੱਚ? ਤੂੰ ਰੀਸ ਜੋ ਕੀਤੀ ਸੀ ਕਿਸੇ ਦੇ ਮਗਰ ਲੱਗ ਕੇ। ਮੈਂ ਕਿਹਾ, ਮਾਸਟਰ ਜੀ ਸੱਚ ਹੀ ਕਹਿੰਦੇ ਨੇ, ਜਬ ਬਾਣ ਲਾਗਿਓ ਤਬੈ ਰੋਸ ਜਾਗਿਓ। ਮੈਨੂੰ ਖੁੰਡਾਂ ਤੇ ਬੈਠੇ ਬੰਦੇ ਨੇ ਜੋ ਬੋਲੀ ਮਾਰੀ ਸੀ, ਉਸ ਦੀ ਗੱਲ ਬਾਣ ਵਾਂਗੂ ਚੁੱਭ ਗਈ ਸੀ। ਦੋਵੇਂ ਮਸਲੇ ਹੱਲ ਹੋ ਗਏ, ਸਾਰੇ ਹੱਸਣ ਲੱਗ ਪਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।